ਹਾਂਜੀ, ਸਤਿ ਸ਼੍ਰੀ ਅਕਾਲ ਫਰੈਂਡਸ, ਸਵਾਗਤ ਹੈ ਤੁਹਾਡਾ ਮੇਰੇ ਇਸ ਚੈਨਲ ਤੇ। ਮੈਨੂੰ ਉਮੀਦ ਆ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਜ਼ਿਆਦਾ tasty delicious recipe cheese Maggi bread roll, ਜੋ ਕਿ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਚੀਜ਼ੀ ਬਣਨਗੇ ਆਪਣੇ। ਤੁਸੀਂ ਦੇਖ ਹੀ ਰਹੇ ਹੋ ਫੁੱਲ ਚੀਜ਼। ਤੇ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਉਣਾ, ਆਓ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਸਾਰਿਆਂ ਨੂੰ ਪਹਿਲਾਂ ਆਪਾਂ ਬਣਾਵਾਂਗੇ ਮੈਗੀ। ਮੈਗੀ ਦੇ ਲਈ ਮੈਂ ਪਿਆਜ਼, ਅਦਰਕ, ਗ੍ਰੀਨ ਚਿੱਲੀ ਨੂੰ ਚੌਪ ਕਰ ਲਿਆ ਚੌਪਰ ਦੇ ਵਿੱਚ। ਦੋ ਮੈਗੀ ਦੇ ਪੈਕਟ ਲਏ ਨੇ, ਥੋੜ੍ਹੀ ਜਿਹੀ ਇਟਾਲੀਅਨ ਸੀਜ਼ਨਿੰਗ ਲਈ ਆ, ਔਰਗੈਨੋ ਲਏ ਨੇ ਤੇ ਮਟਰ ਲਏ ਨੇ। ਤੇ ਆਪਾਂ ਸਾਰਿਆਂ ਨੂੰ ਪਹਿਲਾਂ ਮੈਗੀ ਨੂੰ ਲਗਾਵਾਂਗੇ ਤੜਕਾ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਆਪਣਾ ਚੌਪਡ ਕੀਤਾ ਹੋਇਆ ਪਿਆਜ਼, ਗ੍ਰੀਨ ਚਿੱਲੀ ਤੇ ਅਦਰਕ। ਤੇ ਆਹ ਦੇਖੋ, ਮੈਂ ਮੈਗੀ ਮਸਾਲਾ ਲੈ ਲਿਆ ਤੇ ਇਹਦੇ ਵਿੱਚ ਪਾ ਲਏ ਨੇਗੇ ਉਹ ਇਟਾਲੀਅਨ ਸੀਜ਼ਨਿੰਗ ਤੇ ਔਰਗੈਨੋ। ਤੇ ਆਹ ਮੈਂ ਥੋੜ੍ਹਾ ਜਿਹਾ ਚਮਚ ਪਾਇਆ ਵਗਾ, ਅੱਧਾ ਚਮਚ ਆਮਚੂਰ ਪਾਊਡਰ ਦਾ। ਜੇ ਲਾਈਕ ਕਰਦੇ ਹੋ ਤਾਂ ਪਾ ਲਿਓ, ਪਰ ਟੇਸਟ ਬਹੁਤ ਵਧੀਆ ਆਉਂਦਾ। ਤੇ ਮੈਗੀ ਇੱਥੇ ਥੋੜ੍ਹੀ ਜਿਹੀ ਸਪਾਈਸੀ ਰੱਖਿਓ, ਕਿਉਂਕਿ ਆਪਾਂ ਇਹਦੀ ਫਿਲਿੰਗ ਕਰਨੀ ਹੈਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾਤਾ ਮੈਗੀ ਮਸਾਲਾ ਸਾਰਾ ਹੀ। ਤੇ ਨਾਲ ਹੀ ਤੁਹਾਨੂੰ ਫਰੈਂਡ ਰਿਕੁਐਸਟ ਹੈ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਿਓ, ਤਾਂ ਜੋ ਤੁਹਾਨੂੰ ਮੇਰੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਆਪਾਂ ਇਹਦੇ ਵਿੱਚ ਪਾਤੇ ਹੁਣ ਦੋ ਕੱਪ ਪਾਣੀ ਦੇ। ਤੇ ਹੁਣ ਆਪਾਂ ਇਹਦੇ ਵਿੱਚ ਰੱਖ ਦਾਂਗੇ ਆਪਣੀ ਮੈਗੀ। ਆਹ ਦੇਖੋ, ਨਾਲ ਹੀ ਆਪਾਂ ਪਾਤੇ ਸੀ ਮਟਰ। ਹੁਣ ਇਸ ਤਰ੍ਹਾਂ ਮੈਗੀ ਨੂੰ ਹਿਲਾ ਦਾਂਗੇ। ਜੇ ਤੁਸੀਂ ਕੱਲੀ ਮੈਗੀ ਖਾਣੀ ਹੈ ਨਾ, ਕੱਲੀ ਵੀ ਮੈਗੀ ਇਸ ਤਰ੍ਹਾਂ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਇੱਕ ਸਲਾਈਸ ਪਾ ਦਾਂਗੇ ਚੀਜ਼ ਦੀ। ਚੀਜ਼ ਤੁਹਾਡੇ ਕੋਲੇ ਜੋ ਵੀ ਹੈਗਾ, ਮੋਜ਼ਰੈਲਾ ਹੈਗਾ ਮੋਜ਼ਰੈਲਾ ਪਾ ਦਿਓ, ਸਲਾਈਸ ਚੀਜ਼ ਹੈਗਾ ਸਲਾਈਸ ਪਾ ਦਿਓ। ਆਹ ਦੇਖੋ, ਚੀਜ਼ ਆਪਣਾ ਹੋ ਗਿਆ ਮੈਲਟ। ਚੰਗੀ ਤਰ੍ਹਾਂ ਕਰ ਦਾਂਗੇ ਮੈਗੀ ਦੇ ਵਿੱਚ ਮਿਕਸ। ਤੇ ਹੁਣ ਆਪਾਂ ਇੱਥੇ ਇੱਕ ਬਣਾਵਾਂਗੇ ਪਹਿਲਾਂ ਸਲੈਰੀ, ਜਿਹਦੇ ਲਈ ਮੈਂ ਲਿਆ ਕੌਰਨਫਲਾਰ। ਤੁਸੀਂ ਇੱਥੇ ਅਰਾਰੋਟ ਵੀ ਯੂਜ਼ ਕਰ ਸਕਦੇ ਹੋ। ਦੋ ਚਮਚ ਲਏ ਨੇ। ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਔਰਗੈਨੋ, ਰੈੱਡ ਚਿੱਲੀ ਫਲੇਕਸ ਤੇ ਇਟਾਲੀਅਨ ਸੀਜ਼ਨਿੰਗ। ਤੇ ਇਹਨਾਂ ਨੂੰ ਮਿਕਸ ਕਰਕੇ ਨਾ ਆਪਾਂ ਇਹਦਾ ਇੱਕ ਪਤਲਾ ਜਿਹਾ ਘੋਲ ਤਿਆਰ ਕਰਾਂਗੇ ਤੇ ਨਮਕ ਪਾ ਦਾਂਗੇ।
ਇਹਨੂੰ ਇੰਨਾ ਕੁ ਪਤਲਾ ਰੱਖਣਾ ਸਲੈਰੀ ਨੂੰ ਕਿ ਆਪਣਾ ਜੋ ਬ੍ਰੈਡ ਆ ਨਾ ਉਹ ਇਹਦੇ ਨਾਲ ਕੋਟ ਹੋ ਜਾਵੇ। ਜ਼ਿਆਦਾ ਪਤਲਾ ਨਹੀਂ ਰੱਖਣਾ ਤੇ ਜ਼ਿਆਦਾ ਗਾੜਾ ਨਹੀਂ ਰੱਖਣਾ। ਆਹ ਦੇਖੋ, ਚੰਗੀ ਤਰ੍ਹਾਂ ਮਿਕਸ ਕਰਕੇ, ਆਹ ਦੇਖੋ ਇਸ ਤਰ੍ਹਾਂ। ਤੇ ਹੁਣ ਆਪਾਂ ਲਏ ਨੇ ਬਰਾਊਨ ਬ੍ਰੈਡ। ਮੈਂ ਇੱਥੇ ਬਰਾਊਨ ਬ੍ਰੈਡ ਲਏ ਨੇਗੇ, ਤੁਹਾਡੇ ਕੋਲੇ ਕੋਈ ਵੀ, ਜੇ ਤੁਸੀਂ ਵਾਈਟ ਯੂਜ਼ ਕਰਨੇ ਵਾਈਟ ਕਰ ਲਿਓ, ਮੈਂ ਬਰਾਊਨ ਲਏ ਨੇ। ਜੋ ਵੀ ਤੁਹਾਡੇ ਕੋਲ ਅਵੇਲੇਬਲ ਨੇ ਤੁਸੀਂ ਉਹ ਯੂਜ਼ ਕਰ ਸਕਦੇ ਹੋ। ਤੇ ਹੁਣ ਆਪਾਂ ਇਹਦੀਆਂ ਜੋ ਸਾਈਡਸ ਨੇ, ਐਜਸ ਨੇ, ਉਹਨਾਂ ਨੂੰ ਰਿਮੂਵ ਕਰ ਦਾਂਗੇ। ਆਹ ਦੇਖੋ ਇਸ ਤਰੀਕੇ ਨਾਲ। ਮੈਂ ਪੀਜ਼ਾ ਕਟਰ ਨਾਲ ਕਰ ਰਹੀ ਹਾਂ, ਇਹਦੇ ਨਾਲ ਆਸਾਨੀ ਨਾਲ ਵਧੀਆ ਹੋ ਜਾਂਦਾ। ਸਾਰਿਆਂ ਨੂੰ ਆਪਾਂ ਆਹ ਦੇਖੋ ਇਸ ਤਰ੍ਹਾਂ ਰਿਮੂਵ ਕਰ ਦਾਂਗੇ। ਇਹ ਜਿਹੜੀ ਐਜਸ ਨੇ, ਇਹਨਾਂ ਨੂੰ ਜੋ ਸਲਾਈਸ ਨੇ ਜਿਹੜੇ ਆਪਾਂ ਬ੍ਰੈਡ ਦੀਆਂ ਸਾਈਡ ਕੱਢੀਆਂ ਨੇ ਨਾ, ਇਹਨਾਂ ਨੂੰ ਆਪਾਂ ਸਿੱਟਣਾ ਨਹੀਂ ਹੈਗਾ ਤੇ ਇਹਨਾਂ ਦੇ ਆਪਾਂ ਬ੍ਰੈਡ ਕ੍ਰਮਸ ਤਿਆਰ ਕਰਾਂਗੇ। ਆ ਦੇਖੋ, ਇਹਨਾਂ ਨੂੰ ਸਾਰਿਆਂ ਨੂੰ ਪਾ ਲਿਆ ਆਪਾਂ। ਉੱਦਾਂ ਵੀ ਜੇ ਤੁਸੀਂ ਕਈ ਵਾਰ ਰੈਸਪੀ ਬਣਾਉਂਦੇ ਆ ਤਾਂ ਤੁਸੀਂ ਇਹਨਾਂ ਦਾ ਬ੍ਰੈਡ ਕ੍ਰਮ ਬਣਾ ਕੇ ਤਿਆਰ ਕਰ ਸਕਦੇ ਹੋ। ਦੇਖੋ ਕਿੰਨਾ ਵਧੀਆ ਆਪਣਾ ਘਰ ਦੇ ਵਿੱਚ ਹੀ ਬਣ ਕੇ ਤਿਆਰ ਹੋ ਗਿਆ ਬ੍ਰੈਡ ਕ੍ਰਮ। ਤੇ ਹੁਣ ਆਪਾਂ ਲਿਆ mozzarella cheese ਤੇ ਇਹਦੇ ਆਪਾਂ ਕਰ ਲਾਂਗੇ ਸਲਾਈਸ। ਆ ਦੇਖੋ, ਚੀਜ਼ ਬਾਕੀ ਤੁਸੀਂ ਆਪਣੇ ਲੋੜ ਅਨੁਸਾਰ ਪਾ ਸਕਦੇ ਹੋ, ਘੱਟ ਵੱਧ ਜਿੰਨਾ ਵੀ ਤੁਸੀਂ ਲਾਈਕ ਕਰਦੇ ਹੋ। ਆ ਦੇਖੋ, ਮੈਂ ਇਹਨਾਂ ਨੂੰ ਲੰਮਾ ਲੰਮਾ ਕੱਟੂੰਗੀ ਚੀਜ਼ ਨੂੰ। ਆ ਦੇਖੋ ਇਸ ਤਰ੍ਹਾਂ, ਦੇਖੋ ਮੀਡੀਅਮ ਜਿਹੇ ਰੱਖੇ ਨੇ, ਨਾ ਬਹੁਤੇ ਮੋਟੇ ਤੇ ਨਾ ਬਹੁਤੇ ਪਤਲੇ। ਤੇ ਹੁਣ ਆਪਾਂ ਲਵਾਂਗੇ ਬ੍ਰੈਡ ਦੀ ਸਲਾਈਸ ਤੇ ਇਹਨੂੰ ਆਪਾਂ ਆਪਣੇ ਬੇਲਣ ਦੇ ਨਾਲ ਇਸ ਤਰ੍ਹਾਂ ਪ੍ਰੈਸ ਕਰਾਂਗੇ। ਦੇਖੋ ਤਾਂ ਜੋ ਐਨ ਫਲੈਟ ਜਿਹਾ ਹੋ ਜਾਵੇ। ਦੇਖੋ ਦੇਖੋ ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਆਪਣੀ ਸਟਫਿੰਗ। ਆ ਦੇਖੋ, ਮੈਗੀ ਰੱਖ ਲਈ। ਮੈਗੀ ਗਿੱਲੀ ਨਾ ਰੱਖਿਓ, ਥੋੜ੍ਹੀ ਡਰਾਈ ਰੱਖਿਓ। ਇਸ ਤਰ੍ਹਾਂ ਰੱਖਦੀ ਮੈਗੀ। ਤੇ ਹੁਣ ਆਪਾਂ ਇਹਦੇ ਵਿੱਚ ਰੱਖ ਦਾਂਗੇ ਚੀਜ਼ ਸਲਾਈਸ। ਤੇ ਇਹਨਾਂ ਨੂੰ ਹੁਣ ਹਲਕੇ ਹਲਕੇ ਹੱਥ ਦੇ ਨਾਲ, ਇੱਥੇ ਤੁਸੀਂ ਬਿਲਕੁਲ ਵੀ ਪ੍ਰੈਸ਼ਰ ਨਹੀਂ ਦੇਣਾ ਹੈਗਾ, ਹਲਕੇ ਹਲਕੇ ਹੱਥ ਦੇ ਨਾਲ ਤੁਸੀਂ ਇਹਨੂੰ ਰੋਟੇਟ ਕਰਨਾ। ਦੇਖੋ ਇਸ ਤਰ੍ਹਾਂ। ਤੇ ਵੀਡੀਓ ਪਸੰਦ ਆਈ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਫੈਮਿਲੀ ਸਰਕਲ ਦੇ ਵਿੱਚ, ਫਰੈਂਡ ਸਰਕਲ ਦੇ ਵਿੱਚ ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ। ਆਹ ਦੇਖੋ, ਇਸੇ ਤਰ੍ਹਾਂ ਆਪਾਂ ਦੂਸਰਾ ਬ੍ਰੈਡ ਤਿਆਰ ਕਰ ਲਾਂਗੇ। ਆ ਲਓ, ਦੂਸਰਾ ਵੀ ਆਪਣਾ ਤਿਆਰ ਹੋ ਗਿਆ ਸੇਮ। ਆ ਦੇਖੋ, ਤੇ ਆਪਾਂ ਇਹਨੂੰ ਕਰਾਂਗੇ ਸ਼ੈਲੋ ਫਰਾਈ। ਆ ਦੇਖੋ, ਮੈਂ ਸਲੈਰੀ ਦੇ ਵਿੱਚ ਕੋਟ ਕਰਕੇ ਬ੍ਰੈਡ ਕ੍ਰਮ ਦੇ ਵਿੱਚ ਕੋਟ ਕਰ ਲਿਆ। ਮੇਰੀ ਉਹ ਐਕਚੁਅਲੀ ਕਲਿੱਪ ਡਿਲੀਟ ਹੋ ਗਈ, ਇਸ ਕਰਕੇ ਮੈਂ ਇਹਦੇ ਵਿੱਚ ਐਡ ਨਹੀਂ ਕਰ ਸਕੀ। ਤੇ ਆ ਦੇਖੋ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸ਼ੈਲੋ ਫਰਾਈ ਕਰਾਂਗੇ ਤੇ ਹਲਕਾ ਹਲਕਾ ਜਿਹਾ ਉੱਪਰ ਦੀ ਆਇਲ, ਜੋ ਵੀ ਬਟਰ ਦੇ ਵਿੱਚ ਤੁਸੀਂ ਫਰਾਈ ਕਰ ਰਹੇ ਹੋ, ਉਹ ਪਾ ਦਿਓ। ਆ ਦੇਖੋ, ਤਿੰਨ ਤੋਂ ਚਾਰ ਮਿੰਟਾਂ ਲਈ ਆਪਾਂ ਇਹਨੂੰ ਫਰਾਈ ਕਰਾਂਗੇ, ਸੌਰੀ, ਸ਼ੈਲੋ ਫਰਾਈ ਕਰਾਂਗੇ। ਆ ਦੇਖੋ, ਕਿੰਨਾ ਵਧੀਆ ਕਲਰ ਆਇਆ, ਤੁਸੀਂ ਦੇਖ ਰਹੇ ਹੋ। Wow, yummy! Please ਜ਼ਰੂਰ ਟਰਾਈ ਕਰਕੇ ਦੇਖਿਓ ਤੁਸੀਂ, ਤੇ ਮੈਨੂੰ ਉਮੀਦ ਆ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ ਹੋਵੇਗੀ। ਪਲੀਜ਼ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye guys.